ਸਾਡੇ ਲੋਕਾਂ ਦੀ ਕੀ ਲੋਕ ਤਾਂ ਤਮਾਸ਼ਾ ਵੇਖਦੇ, ਲਾ ਕੇ ਹੋਰਾਂ ਘਰੇ ਅੱਗ ਰਹਿੰਦੇ ਆਪ ਸੇਕਦੇ।
ਹਾਂਜੀ ਮਿੱਤਰੋ, ਇਹ ਆਪਣਾ ਮਿੱਤਰ ਅਜੇ ਕਬਾੜੀਆ ਤੇ ਇਹਦੇ ਵਿੱਚ ਟੈਲੈਂਟ ਬਹੁਤ ਵਧੀਆ। ਲੈ ਵੀ ਪਹਿਲਾਂ ਪਰਨਾ ਬੰਨ ਲਾ ਮਾੜਾ ਜਿਹਾ, ਪਰਨਾ ਪੁਰਨਾ ਬੰਨ ਕੇ ਫਿਰ ਤੁਹਾਨੂੰ ਦਿਖਾਉਣਾ ਵੀ ਕੀ ਕਲਾ।
ਮਾਨ ਟੋਪਾ ਜਿਹਾ ਲਾ ਦੇ।
ਕਬਾੜ ਦਾ ਕੰਮ ਤਾਂ ਚੱਲ ਕਰਦੀ ਆ, ਹੋਰ ਵੀ ਬਥੇਰੇ ਭਰਾ ਕਰਦੇ ਹੋਣਗੇ, ਪਰ ਜਿਹੜਾ ਇਹ ਬੰਦਾ ਨਾ, ਸੱਚੀ ਕਹਿਣਾ, ਇੱਕ ਵਾਰ ਜ਼ਰੂਰ ਵੀਡੀਓ ਦੇਖੇ ਯਾਰ, ਵੀ ਮਤਲਬ ਇੰਨਾ ਕੁ ਮਿਹਨਤੀ ਬੰਦਾ ਤੇ ਤੁਹਾਨੂੰ ਇੰਨੀ ਤਕੜੀ ਕਲਾ ਇਹਦੇ ਵਿੱਚ, ਉਹ ਤੁਹਾਨੂੰ ਦਿਖਾਵਾਂਗੇ। ਜੁੜੇ ਰਹੋ ਵੀਡੀਓ ਦੇ ਨਾਲ। ਲੈ ਵੀ ਅਜੇ ਬੰਨ ਲਾ ਕਰਾ ਪਰਨਾ ਪੁਰਨਾ ਕਰਾ। ਲੈ ਪਰਨਾ ਬੰਨ ਲਿਆ ਤੇ ਦੇਖੀ ਚਲੋ। ਮੈਂ ਕਹਿਣਾ ਬਾਹਲੀ ਘੈਂਟ ਗੱਲ ਵਾ, ਤੋਪ ਹੀ ਆ ਪਤੰਦਰ, ਦੇਖੀ ਜਾਓ ਕਰਾ। ਇਹ ਲਓ ਜੀ, ਹਾਂ ਹੁਣ ਬਣੀ ਆ ਗੱਲ। ਲੈ ਵੀ ਅਜੇ ਜਿਹੜਾ ਤੇਰੇ ਟੈਲੈਂਟ ਆ ਨਾ ਦਿਖਾ ਦੇ, ਫਿਰ ਬਾਕੀ ਦੀ ਗੱਲ ਤੇਰੀ ਜ਼ਿੰਦਗੀ ਬਾਰੇ ਬਾਅਦ ਚ ਕਰਦੇ ਆਪਾਂ। ਆਉਣ ਦੇ ਫਿਰ।
ਸਾਡੇ ਲੋਕਾਂ ਦੀ ਕੀ ਲੋਕ ਤਾਂ ਤਮਾਸ਼ਾ ਵੇਖਦੇ, ਲਾ ਕੇ ਹੋਰਾਂ ਘਰੇ ਅੱਗ ਰਹਿੰਦੇ ਆਪ ਸੇਕਦੇ।
ਹੂੰ
ਹੱਥ ਦਿਲੋਂ ਲੈ ਗਿਆ ਵੇ, ਐਡੀ ਗੱਲ ਨਹੀਂ ਸੀ ਜਿੱਡੀ ਤੂੰ ਬਣਾ ਕੇ ਵਹਿ ਗਿਆ।
ਹੂੰ
ਐਡੀ ਗੱਲ ਨਹੀਂ ਸੀ ਜਿੱਡੀ ਤੂੰ ਬਣਾ ਕੇ ਵਹਿ ਗਿਆ।
ਕੀ ਬਾਤ ਹੈ, ਇੰਨਾ ਕੀ ਆਉਂਦਾ। ਤੇ ਇਹ ਮਿੱਤਰੋ ਹਨਾ ਬਹੁਤ ਵਧੀਆ ਗਾਉਂਦਾ। ਤੇ ਅਜੇ ਆਪਣਾ ਹੋਰ ਕਰਾ ਕਰਾ ਕੰਮ ਆਪਣਾ ਕਬਾੜ ਦੀ ਗੱਲ।
ਕਬਾੜ ਦਾ, ਕੌਫੀ ਦਾ।
ਅੱਛਾ ਕੌਫੀ ਦਾ, ਸੱਚ ਹਾਂ ਯਾਰ ਕੌਫੀ ਮੈਂ ਤੈਨੂੰ ਇੱਕ ਦਿਨ ਵਿਆਹ ਦੇਖੇ, ਆਪਣੇ ਪਿੰਡ ਹੀ ਵਿਆਹ ਸੀ ਇੱਥੇ, ਨਹੀਂ ਚਲਾਲ ਸੀ ਵਿਆਹ ਵਾਲਾ ਸ਼ਾਇਦ,
ਹਾਂ, ਬਰਾਬਰ ਵਾਲੇ ਸੀ ਇੱਥੇ ਬਹਿਣੀ ਵਾਲਾ।
ਬਹਿਣੀ ਵਾਲਾ, ਹਾਂ ਸ਼ਾਇਦ ਪਤਾ ਨਹੀਂ, ਹਾਂ ਮੇਰੇ ਕੁਝ ਯਾਦ ਜੀ ਨਹੀਂ ਹੈ ਪੱਕਾ।
ਹਾਂ
ਅੱਛਾ ਤੇ ਵਿਆਹਾਂ ਸ਼ਾਦੀਆਂ 'ਚ ਮੰਨ ਲਓ ਵੀ ਕੌਫੀ ਵਾਲੀ ਮਸ਼ੀਨ ਤੇ ਤੁਹਾਡੇ ਕੋਲ ਹੈਗੀ ਆ?
ਹਾਂ,
ਅੱਛਾ ਕਿੰਨੀ ਕਿੰਨੀ ਦੀ ਆ ਜਾਂਦੀ ਉਹ?
ਆ ਜਾਂਦੀ ਹੈ ਬੱਤੀ ਤੇਤੀ ਹਜ਼ਾਰ ਰੁਪਏ ਦੀ।
ਅੱਛਾ ਕੈ ਮਸ਼ੀਨਾਂ ਆਪਣੇ ਕੋਲ?
ਆਪਣੇ ਕੋਲ ਦੋ ਆ।
ਇਹ ਦੋ ਮਸ਼ੀਨਾਂ, ਠੀਕ ਆ।
ਹਾਂ,
ਤੇ ਮਿੱਤਰੋ ਦੋ ਮਸ਼ੀਨਾਂ ਬਾਈ ਕੋਲੇ, ਤੇ ਜੇ ਕਿਸੇ ਨੇ ਵੀ ਵਿਆਹ ਦੇ ਵਿੱਚ ਹਨਾ ਮਤਲਬ ਕੌਫੀ ਵਾਲਾ ਭਾਈ ਬੁੱਕ ਕਰਾਉਣਾ ਹੋਵੇ ਤੇ ਆਪ ਹੀ ਤਿਆਰ ਕਰਦੇ ਤੁਸੀਂ ਹਨਾ?
ਆਪ ਹੀ ਤਿਆਰ ਕਰਦੇ ਆ, ਆਪ ਹੀ, ਜਿਹੋ ਜਿਹੀ ਮਰਜ਼ੀ ਕੌਫੀ ਮੰਗ ਲੈ।
ਅੱਛਾ ਮੰਨ ਲਾ ਕਵਾਇੜ ਕੰਮ ਦੇ ਹਿਸਾਬ ਨਾਲ ਆ, ਤੇ ਤੁਹਾਡੀ ਫਿਰ ਦਿਹਾੜੀ ਹੁੰਦੀ ਆ ਮੰਨ ਲਓ ਉਹਦੇ ਵਿੱਚ ਕਿ ਮੰਨ ਲਾ ਵੀ ਕਿਵੇਂ ਕੁਛ ਵਿੱਚੇ ਮਸ਼ੀਨ ਤੁਹਾਡੀ ਹੋਊਗੀ?
ਹਾਂ, ਪੰਦਰਾਂ ਸੌ ਰੁਪਏ ਦਿਹਾੜੀ ਹੁੰਦੀ ਬਸ। ਹਾਂ, ਵਿੱਚੇ ਮਸ਼ੀਨ ਹੋਊਗੀ, ਖਰਚਾ ਪਾਣੀ ਅਗਲੇ ਦਾ ਹੋਊਗਾ ਸਾਰਾ ਕੁਝ।
ਠੀਕ ਆ। ਤੇ ਕੌਫੀ ਮਿੱਤਰੋ ਸਾਨੂੰ ਪਿਆਈ ਸੀ ਬਾਈ ਨੇ, ਬਹੁਤ ਘੈਂਟ ਬਣਾਉਂਦਾ ਯਾਰ, ਮੈਨੂੰ ਐਂ ਲੱਗਦਾ ਮੈਂ ਪਹਿਲੀ ਵਾਰ ਪੀਤੀ ਹੋਊ ਕੌਫੀ ਇੰਨੀ ਘੈਂਟ। ਤੇ ਬਾਕੀ ਤੁਸੀਂ ਮੌਕਾ ਇੱਕ ਵਾਰੀ ਜ਼ਰੂਰ ਦਿਓ, ਤੇ ਬਾਕੀ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ ਬੰਦਾ ਉਹਨੂੰ ਮਾੜਾ ਮੋਟਾ ਡਿਸਕਾਊਂਟ ਵੀ ਹੋ ਜੂ ਮਾੜਾ ਮੋਟਾ ਹਨਾ, ਸੌ ਪੰਜਾਹ ਹੋ ਸਕਦਾ, ਬਾਅਦ ਜਾਂ ਬਾਅਦ ਜ਼ਿਆਦਾ ਨਹੀਂ ਹਨਾ, ਕਿਉਂਕਿ ਇਹ ਵੀ ਵਿਚਾਰਾ ਗਰੀਬ ਬੰਦਾ ਤੇ ਬਹੁਤ ਮਿਹ ਮਿਹਨਤ ਕਰਦਾ।
ਹਾਂ, ਹੋ ਸਕਦਾ ਹੋ ਸਕਦਾ। ਹਾਂ,
ਤੇ ਆਹ ਦੇਖੋ ਮੁੜਕੋ ਮੁੜਕੀ ਹੋਇਆ ਪਿਆ। ਆਪਾਂ ਹੁਣ ਸਾਰੇ ਹਨਾ ਕਈ ਭਰਾ ਸੀ ਸਾਡੇ ਪਏ ਹੋਣਗੇ, ਪਰ ਇਹ ਮਿਹਨਤ ਕਰਦਾ, ਧੁੱਪੇ ਵਿਚਾਰਾ ਫਿਰਦਾ ਨਾ ਸਾਰਾ ਦਿਨ।
ਰਣਜੀਤ ਬਾਵੇ ਦਾ ਸਾਡਾ, ਰਣਜੀਤ ਬਾਵੇ ਦਾ।
ਤੇ ਕਿਹੜਾ ਹਾਂ ਹੁਣ
ਹੋ ਜੱਟ ਦੀ ਅਕਲ ਵੇਚ ਕੇ ਫਸਲ ਕਰ ਗਿਆ ਕਤਲ, ਜੀਆਂ ਨੂੰ ਪੰਗਾ ਪੁਲਿਸ ਦਾ ਦਖਲ ਪਸਾਣੇ ਅਕਲ ਤੇ ਰਹਿ ਗਈ ਚੱਪਲ, ਦੇ ਗਿਆ ਗਵਾਹੀ ਅਸਲ ਬੰਦਾ। ਓ ਸਿਰ ਦੀ ਪੱਗ ਤੇ ਹਿੱਲਿਆ ਲੱਕ, ਸੁੰਗੜ ਗਏ ਪੱਟ ਤੇ ਟੁੱਟੀ ਲੱਤ ਨਾ ਰਵੇ ਨਰੋਈ ਵੇ। ਸਾਹ ਦੀ ਲੁੱਟ ਪੁਲਿਸ ਦੀ ਕੁੱਟ ਤੇ ਚੰਦਰੀ ਕੁੱਖ ਹਰੀ ਨਾ ਹੋਈ। ਮਾੜੇ ਦੀ ਸੱਤ ਚੁੰਦੀ ਏ ਲੱਪ ਕੀੜੀਆਂ ਸੱਪ ਵਿੱਚ ਨਾ ਰਹਿੰਦੇ। ਪੈ ਗਿਆ ਮੀਂਹ ਮਰ ਗਿਆ ਸੀ ਕਿਵੇਂ ਦੱਸ ਕੀ ਲੋਕ ਨੇ ਕਹਿੰਦੇ।
ਹੂੰ। ਤੇ ਬਹੁਤ ਵਧੀਆ ਮਤਲਬ ਬਾਈ ਨੇ ਆਪਾਂ ਨੂੰ ਗਾਣਾ ਸੁਣਾਇਆ ਤੇ ਪੂਰਾ ਘੈਂਟ ਕੰਮ ਆ। ਤੇ ਚੱਲ ਠੀਕ ਆ ਜੀ, ਹਨਾ, ਮਿਲਦੇ ਆ ਕਦੇ ਫੇਰ ਆਪਾਂ।
ਕੋਈ ਨਾ ਕੋਈ।
ਤੇ ਧੰਨਵਾਦ ਬਾਈ ਤੇਰਾ, ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਨੰਬਰ ਪਾਵਾਂਗੇ, ਠੀਕ ਆ। ਲਵ you by.